ਲੇਕਿਨ ਮੈਂ ਜੇ ਤੁਹਾਨੂੰ ਦੱਸਾਂ ਵੀ ਇੱਥੇ ਘੱਲੂਘਾਰੇ ਦੇ ਨਾਲ ਹੀ ਜਦੋਂ ਮੈਂ ਸਟੇਜਾਂ ਦੇ ਉੱਤੇ ਬੋਲਣਾ ਸ਼ੁਰੂ ਕੀਤਾ, ਹਾਂਜੀ, ਤੇ ਫਿਰ ਮੈਨੂੰ ਇਹ ਕਿੱਥੇ ਆਪਣੇ ਕਵੈਂਟਰੀ ਤੋਂ ਹੁੰਦੇ ਸੀਗੇ ਇੱਕ ਲਿਖਾਰੀ, ਤਾਂ ਉਹਨਾਂ ਨੇ ਕਿਹਾ ਵੀ ਤੇਰਾ ਨਾਂ ਤਾਂ ਗੌਰਮੈਂਟ ਦੇ ਖਾਤੇ ਵਿੱਚ ਚਲਿਆ ਗਿਆ, ਈਵਨ ਪਾਕਿਸਤਾਨ ਦੇ ਵਿੱਚ ਵੀ ਤੇਰਾ ਨਾਂ ਲਿਖਿਆ ਹੋਇਆ।
ਹੂੰ ਹੂੰ
ਲੇਕਿਨ ਮੈਂ ਫਿਰ 1900 ਆਪਣੇ 99 ਤਾਈਂ ਇੱਥੇ ਰਿਹਾ, ਹਾਂਜੀ। ਅਤੇ ਫਿਰ ਜਿਸ ਵੇਲੇ 1989 ਦੇ ਵਿੱਚ ਮੇਰਾ ਖਿਆਲ ਉਦੋਂ ਰਾਜੀਵ ਗਾਂਧੀ ਦਾ ਕਤਲ ਹੋਇਆ, ਹੈ ਨਾ, ਤਾਂ ਉਦੋਂ ਥੋੜ੍ਹਾ ਜਿਹਾ ਰੌਲਾ ਰੱਪਾ ਪਿਆ। ਮੈਂ ਤਕਰੀਬਨ 84 ਤੋਂ ਲੈ ਕੇ 99 ਸਾਲ ਕਦੇ ਇੰਡੀਆ ਨਹੀਂ ਗਿਆ।
ਹੂੰ
ਅਤੇ ਉਦੋਂ ਮੈਂ ਫੋਨ ਕੀਤਾ ਅਤੇ ਮੇਰਾ ਭਾਈ ਕਹਿੰਦਾ ਹੁਣ ਰੌਲਾ ਰੱਪਾ ਪਿਆ, ਹੁਣ ਆ ਜਾ, ਹਾਂਜੀ। ਅਤੇ ਮੈਂ ਉੱਥੇ, ਮੇਰਾ ਤਜਰਬਾ ਹੈ, ਮੈਂ ਉੱਥੇ ਚਲਿਆ ਗਿਆ। ਜਦੋਂ ਮੈਂ ਗਿਆ ਤਾਂ ਉੱਥੇ ਮੈਨੂੰ ਕਿਸੇ ਨੇ ਨਹੀਂ ਪੁੱਛਿਆ, ਹਾਂਜੀ। ਅਤੇ ਜਦੋਂ ਮੈਂ ਵਾਪਸ ਆਉਣ ਲੱਗਾ ਤਾਂ ਮੈਨੂੰ ਜਿਹੜੇ ਸਿਕਿਉਰਿਟੀ ਵਾਲੇ ਸੀ ਉਹ ਫੜ ਕੇ ਲੈ ਗਏ, ਤੇਰਾ ਨਾਂ ਖਾਲਿਸਤਾਨੀਆਂ ਦੇ ਵਿੱਚ।
ਹੂੰ।
ਹਾਂਜੀ। ਮੈਂ ਆਖਿਆ ਜੇ ਮੇਰਾ ਖਾਲਿਸਤਾਨੀਆਂ ਦੇ ਵਿੱਚ ਨਾਂ ਸੀ ਤਾਂ ਤੁਸੀਂ ਮੈਨੂੰ ਪਹਿਲੋਂ ਕਿਉਂ ਨਾ ਫੜਿਆ ਜਦੋਂ ਮੈਂ ਆਇਆ?
ਜਦ ਆਇਆ ਸੀ ਉਦੋਂ ਕਿਉਂ? ਹੂੰ।
ਹੁਣ ਤਾਂ ਮੈਂ ਆਪਣੇ ਮੁਲਕ ਨੂੰ ਜਾ ਰਿਹਾ। ਔਰ ਉਹਨਾਂ ਸੱਜਣਾ ਨੇ ਇਹ ਗੱਲ ਕਹੀ, ਉਹਨਾਂ 'ਚ ਇੱਕ ਸਿੰਘ ਸੀ, ਇੱਕ ਮੋਨਾ ਸੀਗਾ, ਮੈਨੂੰ ਨਹੀਂ ਪਤਾ ਉਹ ਕੌਣ ਸੀ, ਹਾਂਜੀ। ਉਹ ਮੈਨੂੰ ਕਹਿੰਦੇ ਇਹ ਗੱਲ ਨਹੀਂ ਹੈ ਨਾ, ਗੱਲ ਇਹ ਹੈ ਕਿ ਸਾਨੂੰ ਦੋ ਉੱਥੋਂ, ਤੇਰੇ ਕੋਲ ਬੋਰਡਿੰਗ ਪਾਸ ਹੈਗਾ? ਜੇ ਬੋਰਡਿੰਗ ਪਾਸ ਹੈਗਾ ਤਾਂ ਸਾਨੂੰ ਉੱਥੋਂ ਦੋ ਸ਼ਰਾਬ ਦੀਆਂ ਬੋਤਲਾਂ ਲਿਆ ਦੇ, ਹਾਂਜੀ।
ਅੱਛਾ ਜੀ।
ਮੈਂ ਆਖਿਆ ਵੀ ਤੁਸੀਂ ਆਪ ਹੀ ਲੈ ਆਓ। ਉਹ ਕਹਿੰਦੇ ਸਾਨੂੰ ਬੋਰਡਿੰਗ ਪਾਸ ਤੋਂ ਬਗੈਰ ਮਿਲਣੀਆਂ ਨਹੀਂ। ਉਹ ਮੈਂ ਆਖਿਆ ਤੁਸੀਂ ਕਾਹ ਤੋਂ ਕਹਿ ਰਹੇ ਆ? ਕਹਿੰਦੇ ਵੀ ਸਾਨੂੰ ਇੱਕ ਬੋਤਲ ਦੀ ਥਾਂ ਦੋ, ਤੁਸੀਂ ਤੁਹਾਨੂੰ ਟੈਕਸ ਫਰੀ ਆ।
ਹੂੰ
ਅਤੇ ਫਿਰ ਮੈਨੂੰ ਉਹ ਬੋਤਲ ਲੈ ਕੇ ਮੈਨੂੰ ਫਿਰ ਉਹ ਆਪ ਚੜ੍ਹਾ ਕੇ ਗਏ।
ਹੂੰ।
ਇਹ ਪਹਿਲੀ ਵਾਰੀ ਵਾਲਾ ਐਕਸਪੀਰੀਅੰਸ ਆ। ਦੂਸਰੀ ਵਾਰੀ ਦਾ ਐਕਸਪੀਰੀਅੰਸ ਮੇਰਾ ਉੱਥੇ ਜਦੋਂ ਮੈਂ ਗਿਆ ਦੂਸਰੀ ਵਾਰੀ ਅਤੇ ਜਦੋਂ ਮੈਂ ਪੈਸੇ ਤੁੜਾ ਰਿਹਾ ਸੀ ਅਤੇ ਮੈਨੂੰ ਕਹਿੰਦੇ ਵੀ ਤੇਰਾ ਨਾਂ ਖਾਲਿਸਤਾਨੀਆਂ 'ਚ ਆ। ਉੱਦਾਂ ਹੀ ਦਬਕਾ ਮਾਰਨ ਵਾਲੇ ਆ ਗਏ, ਹੈ ਨਾ। ਅਤੇ ਮੈਂ ਆਖਿਆ ਵੀ ਜੇ ਮੇਰਾ ਖਾਲਿਸਤਾਨੀਆਂ 'ਚ ਨਾਂ ਹੈਗਾ ਹੈ ਅਤੇ ਮੈਂ ਤਾਂ ਆਪਣੇ ਮੁਲਕ 'ਚ ਪਹਿਲੋਂ ਵੀ ਆ ਚੁੱਕਿਆ, ਉਦੋਂ ਕਿਉਂ ਨਹੀਂ ਮੈਨੂੰ ਫੜਿਆ, ਹੈ ਨਾ?
ਬਿਲਕੁਲ।
ਅਤੇ ਫਿਰ ਨਹੀਂ, ਕਹਿੰਦੇ ਨਹੀਂ ਤੂੰ ਆ ਕੇ ਨਾ। ਮੇਰੇ ਕੋਲ ਉਦੋਂ ਸੀਗਾ ਆਪਣਾ ਉਹਦਾ ਮੈਨੂੰ ਹੁਣ ਨਾਂ ਵਿਸਰ ਗਿਆ, ਸਾਡੇ ਪਿੰਡਾਂ ਦਾ ਹੀ MP ਹੁੰਦਾ ਸੀਗਾ ਉਹ, ਜਿਹੜੇ ਬਾਹਰ ਲੋਕਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਸੀ, ਉਹਦਾ ਮੇਰੇ ਕੋਲ ਸੀਗਾ ਟੈਲੀਫੋਨ ਨੰਬਰ, ਕਿਉਂਕਿ ਉਹ ਜਦੋਂ ਪਹਿਲੋਂ ਅਕਾਲੀਆਂ 'ਚ ਹੁੰਦਾ ਸੀਗਾ ਅਤੇ ਉਹ ਸਾਡੇ ਘਰੇ ਆਇਆ ਸੀਗਾ ਇੱਥੇ, ਉਦੋਂ ਦਾ ਮੇਰੇ ਕੋਲ ਨੰਬਰ ਸੀ। ਮੈਂ ਕਿਹਾ ਮੈਨੂੰ ਉਹਦੇ ਨਾਲ ਗੱਲ ਕਰ ਲੈਣ ਦਿਓ, ਹਾਂਜੀ।
ਹੂੰ। ਗੱਲ ਕਰਨ ਦਿੱਤੀ ਫਿਰ?
ਨਹੀਂ, ਗੱਲ ਨਹੀਂ, ਉਹ ਕਹਿੰਦੇ ਚੰਗਾ ਜਾ।
ਅੱਛਾ।
ਕਿਉਂ ਉਹ ਉਦੋਂ ਕੇਸ ਲੜਦਾ ਹੁੰਦਾ ਸੀ ਲੋਕਾਂ ਦੇ ਜਿਨ੍ਹਾਂ ਦੇ ਉੱਤੇ ਤਸ਼ੱਦਦ ਹੁੰਦਾ ਸੀ ਬਾਹਰ ਰਹਿੰਦੇ ਮੁਲਕ ਦੇ, ਹਾਂਜੀ। ਅਤੇ ਰਾਮੂ ਵਾਲੀਆ, ਹੈ ਨਾ, ਕਰਨੈਲ ਸਿੰਘ ਦਾ ਮੁੰਡਾ ਸੀ ਰਾਮੂ ਵਾਲੀਆ, ਹਾਂਜੀ।
ਠੀਕ।
ਤਾਂ ਜਦੋਂ ਤੀਸਰੀ ਵਾਰੀ ਗਿਆ ਮੈਂ, ਹਾਂਜੀ, ਜਦੋਂ ਤੀਸਰੀ ਵਾਰੀ ਮੈਂ ਗਿਆ ਤੇ ਮੈਨੂੰ ਇੱਥੋਂ ਸਰਜੀਤ ਸਿੰਘ ਕਾਲੜਾ ਨੇ ਆਪਣੇ ਥੋੜ੍ਹੇ ਜਿਹੇ ਪੇਪਰ ਭੇਜ ਦਿੱਤੇ, ਹੈ ਨਾ। ਜਦੋਂ ਮੈਨੂੰ ਪੇਪਰ ਦਿੱਤੇ ਤੇ ਮੈਨੂੰ ਕਹਿੰਦੇ ਵੀ ਇਹ ਪੇਪਰਾਂ ਦੇ ਵਿੱਚ ਖਾਲਿਸਤਾਨ ਦਾ ਜ਼ਿਕਰ ਆ, ਹੈ ਨਾ। ਮੈਂ ਕਿਹਾ ਤੁਸੀਂ ਪੇਪਰ ਜਿਹੜੇ ਬੰਦੇ ਨੇ ਮੈਨੂੰ ਭੇਜੇ ਆ ਉਹਦਾ ਨਾਂ ਐਡਰੈਸ ਲਿਖਿਆ, ਜਿਹਨੂੰ ਜਾ ਰਹੇ ਆ ਉਹਦਾ ਨਾਂ ਐਡਰੈਸ ਲਿਖਿਆ। ਉਹਨੇ ਮੈਨੂੰ ਇਹ ਕਿਹਾ ਵੀ ਮੈਨੂੰ ਉੱਥੇ ਮੈਨੂੰ ਪੋਸਟ ਕਰ ਦੀਂ ਜਾਂ ਉਹਨੂੰ ਫੜਾ ਆਈਂ ਚੰਡੀਗੜ੍ਹ, ਹੈ ਨਾ, ਮੈਂ ਲੈ ਆਇਆ।
ਹਾਂਜੀ।
ਹਾਂਜੀ, ਤੇ ਕਹਿੰਦੇ ਨਹੀਂ। ਮੈਂ ਆਖਿਆ ਫਿਰ ਮੈਨੂੰ ਜਿੱਥੇ ਮਰਜ਼ੀ ਲੈ ਚੱਲੋ। ਫਿਰ ਵੀ ਕੋਈ ਗੱਲ ਨਹੀਂ ਹੋਈ। ਫਿਰ ਕਹਿੰਦੇ, ਮੈਂ ਆਖਿਆ ਜੇ ਇਹਦੇ 'ਚ ਇਹਨੂੰ ਖੋਲ੍ਹ ਕੇ ਦੇਖ ਲਓ, ਜੇ ਇਹਦੇ ਵਿੱਚ ਕੁਛ ਹੈਗਾ ਤਾਂ। ਫਿਰ ਖੋਲ੍ਹਿਆ ਨਹੀਂ, ਉਹ ਕਹਿੰਦੇ ਜਾ। ਜਾਣੀ ਚੌਥੀ ਵਾਰੀ ਫਿਰ ਮੈਨੂੰ, ਜਾਣੀ ਹਰ ਵਾਰੀ ਜਿੰਨੀ ਵਾਰੀ ਮੈਂ ਦਿੱਲੀ ਗਿਆ, ਮੈਨੂੰ ਹਰ ਵਾਰੀ ਉੱਥੇ ਵਲਦੇ ਹੀ ਰਹੇ।
ਹਾਂਜੀ।